ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਦੱਸਦੇ ਆਂ ਵੀ ਜਿਸ ਸਥਾਨ ਤੇ ਆਪਾਂ ਬੈਠੇ ਆਂ, ਜਿਸ ਦੇ ਸਥਾਨ ਦੇ ਤੁਸੀਂ ਦਰਸ਼ਨ ਕੀਤੇ ਆ, ਇਹ ਉਹ ਸਥਾਨ ਹੈ ਮਹਾਂਪੁਰਖ ਸੰਤ ਬਾਬਾ ਅਰਜਨ ਦਾਸ ਜੀ ਦਾ ਟਿੱਲਾ, ਜਿਸ ਸਥਾਨ ਤੇ ਉਦੋਂ ਪਹਿਲਾਂ ਵੀ ਮਹਾਂਪੁਰਖ ਹੋਏ ਆ। ਬਹੁਤ ਪੁਰਾਣਾ ਵੱਡਾ ਡੇਰਾ ਸਾਹਿਬ ਹੈ, ਜਿਸ ਡੇਰੇ ਦੀ ਅੱਜ ਸਾਂਭ ਸੰਭਾਲ ਔਰ ਕਾਰ ਸੇਵਾ ਚੱਲ ਰਹੀ ਹੈ। ਔਰ ਜੋ ਵੀ ਇਸ ਡੇਰੇ ਦਾ ਪੁਰਾਤਨ ਇਤਿਹਾਸ ਹੈ, ਜਿਹਦੇ ਵਿੱਚ ਤੁਸੀਂ ਪੁਰਾਤਨ ਬੁਰਜ ਦੇ ਵੀ ਦਰਸ਼ਨ ਕੀਤੇ ਆ ਤੇ ਇਸ ਡੇਰਾ ਸਾਹਿਬ ਦੇ ਵਿੱਚ ਬਣੀ ਹੋਈ ਛਪੜੀ ਦੇ ਵੀ ਤੁਸੀਂ ਦਰਸ਼ਨ ਕੀਤੇ ਆ, ਔਰ ਕਦੋਂ ਤੇ ਕਿਵੇਂ ਇਹ ਡੇਰਾ ਸਾਹਿਬ ਆਬਾਦ ਹੋਇਆ, ਕਿਹੜੀਆਂ-ਕਿਹੜੀਆਂ ਇਸ ਡੇਰਾ ਸਾਹਿਬ ਦੇ ਵਿੱਚ ਪਹਿਲਾਂ ਸੇਵਾਵਾਂ ਹੋਈਆਂ ਨੇ, ਕਿਵੇਂ ਕਿਵੇਂ ਮਹਾਂਪੁਰਖਾਂ ਨੇ ਬਹੁਤ ਲੰਮਾ ਤਪ ਕਰਕੇ ਇਸ ਡੇਰਾ ਸਾਹਿਬ ਦੇ ਵਿੱਚ ਨਾਮ ਜਪ ਕੇ ਔਰ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਨੇ ਨਾਮ ਬਾਣੀ ਦੇ ਨਾਲ ਜੋੜੀਆਂ ਨੇ। ਬਹੁਤ ਸਾਰੇ ਮਹਾਂਪੁਰਖ ਇਸ ਅਸਥਾਨ ਤੇ ਰਹਿ ਕੇ ਸੇਵਾਵਾਂ ਨਿਭਾ ਕੇ ਗਏ ਆ। ਪਰ ਅੱਜ ਇਸ ਡੇਰਾ ਸਾਹਿਬ ਦੀ ਬਹੁਤ ਹੀ ਜਿਹੜੀ ਜਗ੍ਹਾ ਜਿੱਥੇ ਅੱਜ ਭਰਤ ਪਾਈ ਜਾ ਰਹੀ ਹੈ, ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ, ਬਜ਼ੁਰਗ, ਵੀਰ, ਬੱਚੇ ਜਿਹੜੇ ਆ ਉਹ ਸੇਵਾ ਕਰ ਰਹੇ ਆ। ਤੇ ਇਹਦੇ ਵਿੱਚ ਬਹੁਤ ਸਾਰੀਆਂ ਪੁਰਾਤਨ ਨਿਸ਼ਾਨੀਆਂ ਦੇ ਤੁਹਾਨੂੰ ਦਰਸ਼ਨ ਕਰਾਏ ਆ। ਕਦੇ ਉਹ ਵੇਲਾ ਸੀ ਜਿਸ ਥਾਂ ਤੇ ਆਪਾਂ, ਜਿਸ ਬੋਹੜ ਦੇ ਥੱਲੇ ਅੱਜ ਆਪਾਂ ਬਹਿ ਕੇ ਛਾਂ ਮਾਣ ਰਹੇ ਹਾਂ ਤੇ ਅੱਜ ਆਪਾਂ ਸਾਰੇ ਇਕੱਠੇ ਹੋ ਕੇ ਬੈਠੇ ਹਾਂ, ਕਦੇ ਇਸ ਬੋਹੜ ਦੇ ਥੱਲੇ ਇਸੇ ਤਰ੍ਹਾਂ ਸਾਧੂ ਸੰਤ ਮਹਾਤਮਾ ਬਹਿ ਕੇ ਬੱਚਿਆਂ ਨੂੰ ਨਸ਼ਿਆਂ ਤੋਂ ਜਿਹੜਾ ਪ੍ਰੇਰਿਤ ਕਰਕੇ ਵੀ ਭਾਈ ਨਸ਼ੇ ਨਹੀਂ ਕਰਨੇ, ਪੜ੍ਹਾਈ ਦੇ ਵੱਲ ਪ੍ਰੇਰਿਤ ਕਰਕੇ ਉਹਨਾਂ ਨੂੰ ਪੜ੍ਹਾਇਆ ਕਰਦੇ ਸਨ। ਤੇ ਇੱਥੋਂ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਨੇ ਵੱਡੇ ਵੱਡੇ ਅਫਸਰ ਬਣੇ ਨੇ ਇੱਥੋਂ ਪੜ੍ਹ ਕੇ। ਤੇ ਇਹ ਇੱਕ ਪੁਰਾਤਨ ਸਕੂਲ ਵੀ ਹੈ, ਉੱਥੇ ਆਪਾਂ ਬੈਠੇ ਹਾਂ। ਇਸ ਕਰਕੇ ਕਬੀਰ ਸਾਹਿਬ ਕਹਿੰਦੇ ਨੇ, ਜਦੋਂ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਵੀ ਬੀਜ ਬੀਜਣ ਲੱਗੇ ਹੋ, ਐਸਾ ਬੀਜ ਬੀਜ ਕੇ ਜਾਈਏ ਜਿਹਦੀ ਛਾਂ ਤੇ ਫਲ ਆਉਣ ਵਾਲੀਆਂ ਤੁਹਾਡੀਆਂ ਪੀੜ੍ਹੀਆਂ ਵੀ ਖਾਣ। ਕਬੀਰ ਐਸਾ ਬੀਜ ਬੋਏ ਬਾਰਹ ਮਾਸ ਫਲੰਤ। ਤੇ ਜਿਹੜਾ ਵੀ ਬਾਰਾਂ ਮਹੀਨੇ ਤੀਹ ਦਿਨ ਫਲਦਾ ਰਵੇ, ਉਹ ਹੁੰਦਾ ਜੀ ਚੰਗੇ ਕਰਮਾਂ ਦਾ ਬੀਜ। ਜਿਹੜੇ ਸਾਧੂ ਸੰਤ ਮਹਾਤਮਾ ਸਾਡੇ ਲਈ ਬੀਜ ਕੇ ਜਾਂਦੇ ਆ, ਜਿਹੜੇ ਸਾਧੂ ਸੰਤ ਮਹਾਤਮਾ ਸਾਡੇ ਲਈ ਉਹ ਪੂਰਨੇ ਪਾ ਕੇ ਜਾਂਦੇ ਆ। ਬਹੁਤ ਸੋਹਣਾ ਉੱਦਮ ਉਪਰਾਲਾ ਸਾਰੇ ਨਗਰ ਨਿਵਾਸੀ ਗੁਰਸਿੱਖ ਸੰਗਤਾਂ ਨਗਰ Sekhu ਦੇ ਮੋਤਬਾਰ ਸੱਜਣ ਸਰਪੰਚ ਸਾਹਿਬ ਜੀ ਬੈਠੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਵਾਲੇ ਸੇਵਾਦਾਰ ਪ੍ਰਧਾਨ ਸਾਹਿਬ ਜੀ ਬੈਠੇ ਆ, ਸਾਬਕਾ ਚੇਅਰਮੈਨ ਜੀ ਤੇ ਹੋਰ ਜਿੰਨੇ ਵੀ ਇੱਥੇ ਨੌਜਵਾਨ ਵੀਰ ਨੇ, ਤਨਦੇਹੀ ਦੇ ਨਾਲ ਕਈ ਰੋਜ਼ ਤੋਂ ਸੇਵਾਵਾਂ ਚੱਲ ਰਹੀਆਂ ਨੇ। ਆਓ ਆਪਾਂ ਇੱਥੋਂ ਦਾ ਜੋ ਬਜ਼ੁਰਗਾਂ ਤੋਂ ਜਿਹੜਾ ਇਤਿਹਾਸ ਦੇ ਸਰੋਤ ਨੇ ਵੀ ਕਿਸ ਤਰ੍ਹਾਂ ਇਹ ਡੇਰਾ ਆਬਾਦ ਹੋਇਆ, ਉਹਦੇ ਬਾਰੇ ਗੱਲਬਾਤ ਕਰਨ ਵਾਸਤੇ ਆਪਾਂ ਸਾਰੇ ਵਿੱਚ ਬੈਠੇ ਹਾਂ। ਸਾਡੇ ਨਾਲ ਜਿੱਥੇ ਸਾਰੀ ਸੰਗਤ ਹੈ, ਆਪਾਂ ਇੱਕ ਗੱਲਬਾਤ ਕਰਦੇ ਹਾਂ ਵੀ ਕਦੋਂ ਇਹ ਸ਼ੁਰੂ ਹੋਇਆ। ਭਾਈ ਸਾਹਿਬ ਭਾਈ ਭਿੰਦੂ ਸਿੰਘ ਜੀ, ਉਹਨਾਂ ਤੋਂ ਪੁੱਛਦੇ ਹਾਂ ਆਪਾਂ। ਸਾਰਿਆਂ ਨੇ ਦੱਸਿਆ ਵੀ ਕਿਸ ਤਰ੍ਹਾਂ ਇਹ ਡੇਰੇ ਸਾਹਿਬ ਦੀ ਸੇਵਾ ਹੁੰਦੀ ਸੀ, ਕੀ ਕੀ ਇੱਥੇ ਜਿਹੜੀਆਂ ਕਰਾਮਾਤਾਂ ਹੋਈਆਂ, ਕਿਸ ਤਰ੍ਹਾਂ ਇਹ ਡੇਰਾ ਆਬਾਦ ਹੋਇਆ, ਤੇ ਉਹ ਆਪਾਂ ਗੱਲਬਾਤ ਕਰਦੇ ਹਾਂ। ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਿੰਦੂ ਸਿੰਘ ਜੀ, ਤੁਸੀਂ ਦੱਸੋ ਇਹ ਡੇਰਾ ਕਦੋਂ ਤੇ ਕਿਵੇਂ ਹੋਂਦ ਵਿੱਚ ਆਇਆ, ਕਦੋਂ ਇੱਥੇ ਕਿਹੜੇ ਕਿਹੜੇ ਮਹਾਂਪੁਰਖਾਂ ਨੇ ਇੱਥੇ ਤਪ ਕੀਤਾ?
ਸਭ ਤੋਂ ਤਾਂ ਸਭ ਤੋਂ ਪਹਿਲਾਂ ਬਾਬਾ ਜੀ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਹੁਤ ਸਾਰੇ ਮੈਂ ਇੱਕ ਬੋਲਦੇ ਆ ਵੀ ਯੂਟਿਊਬਰ ਜਾਂ ਵੱਖ-ਵੱਖ ਚੈਨਲਾਂ ਦੇ ਜਿਹੜੇ ਆਗੂ ਸੀ, ਇੱਥੋਂ ਵੀਡੀਓ ਬਣਾ ਕੇ ਲਗਾਏ ਆ, ਪਰ ਉਹ ਸਹੀ ਇਤਿਹਾਸ ਦੀ ਨੌਲੇਜ ਨਾ ਹੋਣ ਕਰਕੇ ਉਹ ਪੂਰਾ ਨਹੀਂ ਦੱਸ ਸਕੇ।
ਬਿਲਕੁਲ।
ਸ਼ੁਰੂ ਤੋਂ ਬਾਬਾ ਜੀ ਜਿੱਥੇ ਜਿੰਨਾ ਕੁ ਸਾਨੂੰ ਪਤਾ ਜਾਂ ਬਜ਼ੁਰਗਾਂ ਤੋਂ ਪੁੱਛ-ਪੁੱਛ ਕੇ ਅੱਗੇ ਚੱਲਿਆ ਆ।
ਹੂੰ
ਦੇਖੋ, ਇਸ ਡੇਰੇ ਦੀ ਹੋਂਦ ਬਾਰੇ ਤਾਂ ਕਿਸੇ ਨੂੰ ਵੀ ਕੁਝ ਨਹੀਂ ਪਤਾ, ਕਿਉਂਕਿ ਹੋਂਦ ਬਹੁਤ ਪੁਰਾਣੀ ਆ।
ਹਾਂਜੀ, ਪੁਰਾਣੀ।
ਆਪਾਂ ਜਿਹੜੇ ਬੋਹੜ ਦੇ ਥੱਲੇ ਬੈਠੇ ਆ, ਇਸ ਬੋਹੜ ਨੂੰ ਜੇ ਆਪਾਂ ਫੋਰੈਂਸਿਕ ਲੈਬ ਦੇ ਵਿੱਚ ਟੈਸਟ ਕਰਵਾਈਏ ਤਾਂ ਘੱਟ ਤੋਂ ਘੱਟ ਵੀ ਇਹ ਸੱਤ ਅੱਠ ਸੌ ਸਾਲ ਪੁਰਾਣਾ ਇਹ ਬੋਹੜ ਹੋਊਗਾ।
ਵਾਹ ਜੀ।
ਪਰ ਡੇਰੇ ਦੀ ਹੋਂਦ ਨੂੰ ਤਾਂ ਨਹੀਂ ਮੈਂ ਦੱਸ ਸਕਦਾ, ਪਰ ਜਿੰਨਾ ਕੁ ਸੁਣਿਆ ਬਜ਼ੁਰਗਾਂ ਤੋਂ ਵੀ ਸੰਤ ਅਮਰਦਾਸ ਜੀ ਹੋਏ ਆ, ਜਿਨ੍ਹਾਂ ਦੀ ਇਹ ਇਹ ਛਪੜੀ ਸੀਗੀ, ਡੱਗੀ ਸੀ, ਇਹਨੂੰ ਡੱਗੀ ਕਹਿ ਦਿੰਦੇ ਸੀ ਜੀ।
ਹੂੰ ਠੀਕ ਹੈ।
ਉਹਨਾਂ ਦੇ ਕੋਲੋਂ ਜੀ ਉਦੋਂ ਅੰਗਰੇਜ਼ ਅਫਸਰ ਮਾਮਲਾ ਲੈਣ ਵਾਸਤੇ ਆਏ ਸੀ ਵੀ ਉਹ ਪਾਣੀ ਪੈਂਦਾ ਸੀਗਾ ਜੀ, ਤੇ ਇਹ ਛਪੜੀ ਮੇਨ ਸਰੋਤ ਸੀ, ਇਹ ਡੱਗੀ ਸਾਰੇ ਨਗਰ ਦੇ ਪਾਣੀ ਪੀਣ ਵਾਸਤੇ।
ਵਾਹ ਵਾਹ ਜੀ।
ਤਾਂ ਉਹਨਾਂ ਦੀ ਉਹ ਜਿਹੜੀ ਤੁਸੀਂ ਕਰਾਮਾਤਾਂ ਦੀ ਗੱਲ ਕਰੀ ਹੈ ਜੀ, ਵੀ ਸਾਧੂ ਕਰਾਮਾਤ ਤਾਂ ਨਹੀਂ ਕਰਦੇ ਹੁੰਦੇ, ਖੈਰ ਜਦੋਂ ਕੋਈ ਨਾ ਠੀਕ ਆਵੇ ਤਾਂ ਉਦੋਂ ਉਹ ਕੁਛ ਨਾ ਕੁਛ ਤਾਂ ਫਿਰ ਆਪਦਾ ਜੋ ਜਪਿਆ ਉਹਨੂੰ ਦਿਖਾਉਂਦੇ ਆ।
ਹੂੰ ਹਾਂ, ਜਦੋਂ ਇੱਦਾਂ ਹੁੰਦਾ ਵਰਤ ਵੀ ਲੈਂਦੇ, ਵਰਤ ਵੀ ਲੈਂਦੇ ਆ।
ਜਦੋਂ ਉਹਨਾਂ ਨੇ ਉਹ ਮਾਮਲਾ ਮੰਗਣੋਂ ਨਾ ਹਟੇ ਜੀ, ਤਾਂ ਉਹਨਾਂ ਨੇ ਫਿਰ ਜਦੋਂ ਕਹਿੰਦੇ ਸੀ ਵੀ ਇਹਦੇ ਵਿੱਚ ਪਾਣੀ ਆ, ਤੇ ਉਹ ਸੰਤਾਂ ਨੇ ਇੱਕ ਰੋੜ ਚਾ ਕੇ ਸਿੱਟਿਆ ਜੀ, ਤੇ ਉਹ ਉਹਨੂੰ ਕਹਿੰਦੇ ਵੀ ਦਿਖਾ ਕਿੱਥੇ ਇਹਦੇ ਵਿੱਚ ਪਾਣੀ।
ਹੂੰ
ਤਾਂ ਇੱਕ ਰੋੜ ਸਿੱਟਣ ਦੇ ਨਾਲ ਇਹ ਸੁੱਕ ਗਈ ਸੀ।
ਵਾਹ।
ਮੇਨ ਸਰੋਤ ਜੀ ਇਹ ਪਾਣੀ ਦਾ ਇਹ ਰਹੀ ਆ। ਸੰਤ ਅਮਰਦਾਸ ਤੋਂ ਬਾਅਦ ਉਹਨਾਂ ਦੇ ਚੇਲੇ ਹੋਏ ਜੀ ਬਾਬਾ ਅਰਜਨ ਦਾਸ, ਜਿਨ੍ਹਾਂ ਦਾ ਟਿੱਲਾ ਕਿਹਾ ਜਾਂਦਾ, ਜਿਨ੍ਹਾਂ ਦਾ ਨਾਮ ਵਰਤਿਆ ਜਾਂਦਾ।
ਹੂੰ ਹੂੰ
ਉਹਨਾਂ ਇਹ ਮੈਂ ਤੁਹਾਨੂੰ ਇੱਕ ਹੋਰ ਦੱਸਾਂ ਜੀ ਵੀ ਉਦੋਂ ਇੱਥੇ ਜਦੋਂ ਅਸੀਂ ਉਹ ਕੁਛ ਅਸੀਂ ਵੀ ਦੇਖਿਆ ਵੀ ਉਹ ਸਮਾਨ ਗਾਇਬ ਹੋ ਗਿਆ, ਵੀ ਮੂੰਗਲੀਆਂ ਸੀ, ਤੀਰ ਕਮਾਨ ਸੀ, ਜਾਂ ਉੱਥੋਂ ਇਹ ਸਰੋਤ ਪਤਾ ਲੱਗਦੇ ਆ ਵੀ ਸ਼ਾਇਦ ਇੱਥੇ ਭਲਵਾਨੀ ਵੀ ਹੁੰਦੀ ਰਹੀ ਆ।
ਹਾਂਜੀ ਹਾਂਜੀ, ਭਲਵਾਨੀ ਵੀ ਹੁੰਦੀ ਬਿਲਕੁਲ ਜੀ, ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਇੱਥੇ ਦੱਸਦੇ ਆ।
ਹਾਂਜੀ ਹਾਂਜੀ, ਉਹ ਪੁਰਾਣੀਆਂ ਨਿਸ਼ਾਨੀਆਂ ਸੀ, ਪੁਰਾਣੇ ਸਰੋਤ ਬਹੁਤ ਸੀ ਜਿਹੜੇ ਉਹ ਇਤਿਹਾਸਕ ਸਰੋਤ ਸੀ ਵੀ ਜਿਹੜੇ ਉਹ ਜੇ ਉਹ ਸਾਂਭ ਕੇ ਰੱਖੇ ਜਾਂਦੇ ਤਾਂ ਵੀ ਉਹਨੂੰ ਉਹ ਉਹਦੀ ਚੈੱਕਅਪ ਹੁੰਦੀ ਤਾਂ ਪਿੰਡ ਦੇ ਇਸ ਡੇਰੇ ਦੇ ਹੋਂਦ ਬਾਰੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਪੁਰਾਣਾ।
ਹੂੰ ਹੂੰ ਹਾਂ
ਚਲੋ ਸਾਥੋਂ ਜੋ ਵੱਖ-ਵੱਖ ਸਾਧੂ ਇੱਥੇ ਆਏ, ਜਿਹੜੇ ਉਹਨਾਂ ਨੂੰ ਆਪਾਂ ਸਾਧੂ ਤਾਂ ਨਹੀਂ ਕਹਿ ਸਕਦੇ, ਉਹ ਚਲੋ ਇੱਥੋਂ ਨਾਲ ਲੈ ਗਏ ਸਮਾਨ।
ਹੂੰ ਵੀ ਜਿਨ੍ਹਾਂ ਨੇ ਉਹ ਗਾਇਬ ਕਰਤੀਆਂ ਉਹਨਾਂ ਨੂੰ ਆਪਾਂ।
ਹਾਂਜੀ, ਉਹ ਗਾਇਬ, ਉਹ ਨਿਸ਼ਾਨੀਆਂ ਗਾਇਬ ਕਰਤੀਆਂ।
ਹਾਂ।
ਇੱਕ ਉਦੋਂ ਬਾਅਦ ਬਾਬਾ ਅਰਜਨ ਦਾਸ ਜੀ ਹੋਏ ਜੀ।
ਇਹ ਪੜ੍ਹਾਈ ਦਾ ਵੀ ਮੇਨ ਸਰੋਤ ਰਿਹਾ ਜੀ।
ਵਾਹ ਜੀ ਵਾਹ।
ਜਿਹੜੀ ਮੁੱਢਲੀ ਪੜ੍ਹਾਈ ਆ, ਸਾਡੇ ਪਿੰਡ ਦੇ ਜਿੰਨੇ ਵੀ ਆਫੀਸਰ ਬਣੇ ਆ, ਸਟੇਟ ਲੈਵਲ ਤੇ ਸੇਵਾ ਕਰ ਚੁੱਕੇ ਆ, ਸਰਦਾਰ ਹਰਮੇਲ ਸਿੰਘ ਜੀ ਸਰਾਂ ਸਟੇਟ ਟਰਾਂਸਪੋਰਟ ਕਮਿਸ਼ਨਰ ਰਹੇ ਆ, ਉਹਨਾਂ ਦੀ ਵੀ ਮੁੱਢਲੀ ਪੜ੍ਹਾਈ ਇੱਥੋਂ ਹੋਈ ਹੈ ਜੀ।
ਹੂੰ ਵਾਹ ਜੀ ਵਾਹ।
ਐਸ ਐਸ ਪੀ ਸਾਹਿਬ ਆ ਆਪਣੇ ਹਰਨੇਕ ਸਿੰਘ ਜੀ, ਉਹਨਾਂ ਦੇ ਵੀ ਮੁੱਢਲੀ ਪੜ੍ਹਾਈ ਦਾ ਕੇਂਦਰ ਇਹ ਡੇਰਾ ਸਾਹਿਬ ਰਿਹਾ।
ਹੂੰ
ਦੋ ਤਿੰਨ ਡੀ ਐਸ ਪੀ ਹੈ ਜੀ, ਹੋਰ ਵੀ ਇਹ ਤੋਂ ਬਾਅਦ ਥ੍ਰੀ ਕਲਾਸ ਲੈਵਲ ਦੇ ਜਿੰਨੇ ਆਫੀਸਰ ਆ, ਉਹਨਾਂ ਦੀ ਜਿਹੜੀ ਮੁੱਢਲੀ ਪੜ੍ਹਾਈ ਦਾ ਕੇਂਦਰ ਸੀ ਉਹ ਇਹ ਡੇਰਾ ਸਾਹਿਬ ਰਿਹਾ ਜੀ।
ਹੂੰ ਹੂੰ
ਜੇ ਇਸ ਚੀਜ਼ ਨੂੰ ਆਪਾਂ ਦੇਖੀਏ ਤਾਂ ਫਿਰ ਜਿਹੜਾ ਇਹ ਪੜ੍ਹਾਈ ਦਾ ਕੇਂਦਰ ਰਿਹਾ ਤਾਂ ਫਿਰ ਇਹ ਡੇਰੇ ਦੀ ਬਹੁਤ ਵੱਡੀ ਮਹਾਨਤਾ ਰਹੀ ਹੈ ਜੀ, ਕਿਉਂਕਿ ਜਿਹੜਾ ਅੱਖਰ ਗਿਆਨ ਪਿੰਡ ਦੇ ਵਿੱਚ ਸ਼ੁਰੂ ਹੋਇਆ ਉਹ ਇਸ ਡੇਰਾ ਸਾਹਿਬ ਤੋਂ ਸ਼ੁਰੂ ਹੋਇਆ ਜੀ।
ਹੂੰ ਵਾਹ ਜੀ ਵਾਹ। ਹਾਂਜੀ,
ਉਸ ਤੋਂ ਬਾਅਦ ਮੈਂ ਬਾਬਾ ਮੋਹਨ ਦਾਸ ਜੀ ਨਾਲ ਕੁੰਭ ਤੇ ਗਿਆ ਸੀ ਜੀ, ਉੱਥੋਂ ਇਹ ਸਰੋਤ ਪੜ੍ਹਨ ਨੂੰ ਮਿਲੇ ਵੀ ਇਹ ਡੇਰੇ ਦੀ ਬਹੁਤ ਵੱਡੀ ਮਹਾਨਤਾ ਤੇ ਇਹ ਇਹਦੀ ਜਿਹੜੀ ਮਹੰਤੀ ਆ ਵੀ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹ ਮੇਨ ਮਹੰਤੀ ਵਾਲੇ ਡੇਰਿਆਂ ਦੇ ਵਿੱਚੋਂ ਆਉਂਦਾ ਜੀ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਉਹ ਉਹ ਗੱਦੀ ਤੇ ਕੌਣ ਆ, ਹੁਣ ਫਲਾਨੀ ਗੱਦੀ ਤੇ ਕੌਣ ਆ, ਤਾਂ ਉਹ ਉਹਦੇ ਵਿੱਚ ਉੱਥੇ ਜਿਹੜਾ ਸਰੋਤ ਲਿਖੇ ਹੋਏ ਆ ਜੀ ਆਪਣੇ ਕਨ ਹਰਿਦੁਆਰ ਸਾਹਿਬ ਕਨਖਲ, ਉੱਥੇ ਉਹਨਾਂ ਦੇ ਜਿਹੜੇ ਮੇਨ ਗ੍ਰੰਥ ਲਿਖੇ ਸੀਗੇ ਜੀ, ਉਹਨਾਂ ਦੇ ਵਿੱਚ ਜੋ ਦਰਜਾ ਤਾਂ ਉਹ Sekhu ਦਾ ਇਹ ਡੇਰਾ ਸਾਹਿਬ ਇਹ ਦਰਜਾ ਜੀ ਉੱਥੇ।
ਠੀਕ ਹੈ ਜੀ। ਹੂੰ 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 ਹਰਿਦੁਆਰ ਸਾਹਿਬ। ਹੂੰ ਠੀਕ ਹੈ ਜੀ। ਵਾਹ ਜੀ ਵਾਹ।
ਹਾਂਜੀ ਹਾਂਜੀ ਪ੍ਰਾਪਤ।
ਇਹ ਪੁਰਾਤਨ ਡੇਰਾ ਦਰਜਾ।
ਇਹ ਜਿਹੜੇ ਬਾਬਾ ਅਰਜਨ ਦਾਸ ਆ, ਇਹ ਵੀ ਸਾਡੇ ਨਗਰ ਦੇ ਸੀ ਜੀ।
ਠੀਕ ਹੈ ਜੀ।
ਬਾਬਾ ਅਮਰਦਾਸ ਵੀ ਇਸ ਨਗਰ ਦੇ ਸੀਗੇ। ਉਸ ਤੋਂ ਬਾਅਦ ਬਾਬਾ ਗੁਲਾਬ ਦਾਸ ਜੀ ਇਸ ਨਗਰ ਦੇ ਹੋਏ ਆ, ਬਾਬਾ ਪ੍ਰੀਤਮ ਦਾਸ ਜੀ, ਉਸ ਤੋਂ ਬਾਅਦ ਬਾਬਾ ਮੈਂਗਲ ਦਾਸ ਜੀ, ਉਹ ਵੀ ਇਸ ਨਗਰ ਦੇ ਸਾਧੂ ਹੋਏ ਆ ਜੀ।
ਠੀਕ ਹੈ ਜੀ। ਹੂੰ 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 ਹੂੰ
ਹੁਣ ਕਾਫੀ ਸਮੇਂ ਤੋਂ ਇਹ ਡੇਰਾ ਜੀ ਕੋਈ ਮਹਾਤਮਾ ਇੱਥੇ ਸੇਵਾ ਨਹੀਂ ਕਰ ਰਿਹਾ।
ਨਹੀਂ ਸੀ ਆ ਰਿਹਾ।
ਇੱਕ ਬਾਬਾ ਮਾਲੀ ਆ ਜੀ, ਉਹਨੂੰ ਬਾਬਾ ਮਾਲੀ ਕਹਿ ਦਿੰਦੇ ਆ ਵੀ ਉਹੀ ਇੱਥੇ ਸੇਵਾ ਸੰਭਾਲ ਕਰ ਰਹੇ ਆ ਧੂਫ ਜੋਤ ਦਾ ਉਹ।
ਠੀਕ ਹੈ ਜੀ। ਹੂੰ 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 ਹੂੰ
ਹੁਣ ਸੇਵਾਦਾਰਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ, ਨਗਰ ਨਿਵਾਸੀਆਂ ਨੇ ਇਹ ਇਹਨੂੰ ਇੱਕ ਤਾਂ ਜੀ ਹਰਬਲ ਬੂਟੇ ਲਾਉਣੇ ਹੈਗੇ ਜਿਹੜੇ ਬਿਮਾਰੀਆਂ ਤੋਂ ਰਹਿਤ ਕਰਨ ਵਾਲੇ ਹੈਗੇ।
ਹਾਂ।
ਇਹਦੇ ਵਿੱਚ ਜਿਹੜਾ ਇਹ ਜਗ੍ਹਾ ਸੀਗੀ ਇਹ ਬਹੁਤ ਨੀਵੀਂ ਸੀ, ਹੁਣ ਸਮੇਂ ਦੇ ਮੁਤਾਬਕ ਇਹਨੂੰ ਹੁਣ ਉੱਚੀ ਕਰਕੇ ਜੀ ਇੱਕ ਡਿਊਟੀ ਬਣਾਉਣੀ ਹੈ ਜੀ, ਬਹੁਤ ਸੋਹਣੀ ਬਾਬਾ ਅਰਜਨ ਦਾਸ ਜੀ ਦਾ ਨਾਮ ਦਰਜ ਕਰਕੇ ਜੀ।
ਹੂੰ ਵਾਹ ਜੀ ਵਾਹ।
ਉਹਦੀ ਸੰਗਤਾਂ ਵਿਚਾਰ ਵਟਾਂਦਰਾ ਕਰ ਰਹੀਆਂ ਵੀ ਉਹ ਸ਼ਾਇਦ ਛੋਟੀਆਂ ਇੱਟਾਂ ਦੀ ਬਣਾਈ ਜਾਵੇ ਜੀ। ਬਹੁਤ ਸੋਹਣੀ ਡਿਊਟੀ ਉਹ ਜਿਹੜੀ ਆਪਾਂ ਮੇਨ ਸੜਕ ਦੇ ਉੱਪਰ ਬਣਾਉਣੀ ਹੈ ਜੀ।
ਤੇ ਇੱਥੇ ਜਿਹੜੇ ਬੂਟੇ ਲਾਏ ਜਾਂਦੇ ਆ, ਉਹਨਾਂ ਦੇ ਵਿੱਚ ਆਪਾਂ ਕੀ ਕੀ ਖਾਸ ਧਿਆਨ ਰੱਖਣਾ ਵੀ ਕਿਹੜੇ ਬੂਟੇ ਲਾਏ ਜਾਣੇ ਆ, ਵੀ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ ਉਹ ਜ਼ਿਆਦਾਤਰ ਜਿਹੜੇ ਆਉਣ ਵਾਲੇ ਜਿਹੜੇ ਸਾ- ਸਾਡੇ ਪੁਰਾਣੇ ਦਰਖਤ ਸੀ, ਪੁਰਾਣੇ ਬੂਟੇ ਸੀ, ਪ- ਜਿਹੜਾ ਜਾਣੀ ਕਿ ਵੈਦ ਦੇ ਤੌਰ ਤੇ, ਡਾਕਟਰੀ ਤੌਰ ਤੇ ਵੀ ਵਰਤੇ ਜਾਂਦੇ ਸੀਗੇ ਤੇ ਬਹੁਤ ਸਾਰੇ ਐਸੇ ਆ, ਉਹਨਾਂ ਬਾਰੇ ਉਹ ਕਿਹੜੇ ਕਿਹੜੇ ਬੂਟੇ ਆਪਾਂ ਇੱਥੇ ਲਾ ਰਹੇ ਹਾਂ?
ਹੁਣ ਤਕਰੀਬਨ ਬੋਹੜ ਹੈ ਜੀ, ਪਿੱਪਲ ਹੈ, ਇੱਕ ਦੋ ਪਿੱਪਲ ਹੋਰ ਲਾਵਾਂਗੇ ਜੀ, ਨਿੰਮ ਲਾਵਾਂਗੇ ਜੀ, ਤੇ ਜਿੰਨੇ ਆਪਣੇ ਆ ਗਏ ਜੀ ਸੁਹਾਜਨਾ, ਮੈਡੀਕਲੀ ਜਿਹੜੇ ਆਯੁਰਵੈਦਿਕ ਮੈਡੀਕਲੀ ਬੂਟੇ ਆ ਜੀ, ਉਹ ਉਹ ਪਲਾਂਟ ਵੀ ਇੱਥੇ ਅਸੀਂ ਲਾਉਣ ਬਾਰੇ ਸੋਚ ਰਹੇ ਹਾਂ ਜੀ, ਸਾਰਾ ਨਗ ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਦੇ ਨਾਲ, ਇਕੱਠ ਕਰਕੇ ਸਮੱਸਿਆ ਦੇ ਨਾਲ।
ਹੂੰ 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 ਬਿਲਕੁਲ ਬਿਲਕੁਲ। ਹਾਂ, ਸਹਿਯੋਗ ਦੇ ਨਾਲ। ਹੂੰ
ਤੇ ਇੱਕ ਇਹ ਡਿਊਟੀ ਨੂੰ ਸਿੱਧੀ ਲੋਕ ਟਾਇਲ ਲੱਗਣੀ ਹੈ ਜੀ, ਜਦੋਂ ਪਹਿਲਾਂ ਲੋਕ ਟਾਇਲ ਲਾਵਾਂਗੇ ਜੀ, ਫਿਰ ਹੌਲੀ ਹੌਲੀ ਡਿਊਟੀ ਦਾ ਕੰਮ ਚੱਲਦਾ ਰਹੂਗਾ।
ਹੂੰ ਹਾਂ,
ਤੇ ਉਹ ਇਹਦੇ ਬਾਰੇ ਜੇ ਆਪਾਂ ਹੁਣ ਗੱਲ ਕਰੀਏ ਜੀ ਵੀ ਡੇਰਾ ਹੁਣ ਇਹ ਕਿਸੇ ਮਹਾਤਮਾ ਤੋਂ ਵੀ ਸਿੱਖਣਾ, ਕਿਉਂਕਿ ਉਹ ਉਹੋ ਜਿਹੇ ਮਹਾਤਮਾ ਨਹੀਂ ਪਹੁੰਚੇ ਤਾਂ ਫਿਰ ਉਹਦਾ ਕਰਕੇ ਜੀ ਥੋੜ੍ਹਾ ਜਿਹਾ ਸਮੱਸਿਆ ਵੀ ਆ ਰਹੀ ਹੈ ਇਸ ਗੱਲ ਦੀ ਵੀ ਮੁੱਖ ਸੇਵਾਦਾਰ ਕੋਈ ਮੇਨ ਸੇਵਾਦਾਰ ਹੋਵੇ ਤਾਂ ਥੋੜ੍ਹਾ ਜਿਹਾ ਡਰ ਵੀ ਬਣਿਆ ਰਹਿੰਦਾ ਅਤੇ ਉਹਨਾਂ ਦੀ ਸਤਿਕਾਰ ਵੀ ਹੁੰਦਾ ਜੀ।
ਹੂੰ ਨਹੀਂ ਪਹੁੰਚੇ, ਬਿਲਕੁਲ। ਹੂੰ ਹੂੰ
ਵੇਖੋ ਬਹੁਤ ਸੇਵਾਦਾਰ ਨਗਰ ਆ ਜੀ, ਤਕਰੀਬਨ ਅੱਜ ਤੀਹ ਪੈਂਤੀ ਟਰੈਕਟਰ ਭਰਤ ਦਾ ਕੰਮ ਚੱਲ ਰਿਹਾ ਜੀ।
ਹੂੰ ਅੱਜ ਤੀਜਾ ਦਿਨ।
ਅੱਜ ਤੀਜਾ ਦਿਨ ਆ ਜੀ ਭਰਤ ਦਾ ਕੰਮ ਚੱਲਦੇ ਨੂੰ। ਹਾਂਜੀ, ਤਿੰਨ ਚਾਰ ਲੋਡਰ ਹੁੰਦੇ ਆ ਜੀ, ਅੱਜ ਦੋ ਲੋਡਰ ਲੱਗੇ ਹੋਏ ਹੈਗੇ ਅਤੇ ਪੱਚੀ ਤੀਹ ਬੱਤੀ ਟਰੈਕਟਰ ਰੋਜ਼ ਹੀ ਹੋ ਜਾਂਦੇ ਆ ਜੀ।
ਹੂੰ ਹੂੰ
ਵੀ ਆਪਾਂ ਸਪੀਕਰ ਦੇ ਵਿੱਚ ਅਨਾਉਂਸਮੈਂਟ ਕਰਦੇ, ਕਿਸੇ ਨੂੰ ਸਪੈਸ਼ਲ ਨਹੀਂ ਕਿਹਾ ਜਾਂਦਾ ਜੀ। ਸੇਵਾਦਾਰ ਨਗਰ ਆ ਜੀ ਸਾਰਾ ਅਤੇ ਬਹੁਤ ਪਹੁੰਚਦੇ ਜੀ।
ਹਾਂ
ਬਾਕੀ ਤੁਸੀਂ ਤੁਸੀਂ ਸੇਵਾ ਕਰ ਹੀ ਰਹੇ ਹੋ ਜੀ ਗੁਰਦੁਆਰਾ ਚਰਨਸਰ ਸਾਹਿਬ, ਅਤੇ ਤੁਸੀਂ ਵੀ ਦੇਖ ਹੀ ਲਿਆ ਜੀ, ਨਗਰ ਸਾਰਾ ਸੇਵਾਦਾਰ ਆ।
ਹਾਂਜੀ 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 ਹਾਂਜੀ
ਕਿਸੇ ਵੀ ਈਰਖਾ ਦਬਾਇਚ ਭਾਵਨਾ ਤੋਂ ਰਹਿਤ ਹੋ ਕੇ ਜੀ ਸਾਰੇ ਇੱਕ ਬੰਦੇ ਦੀ ਕਹਿਣ 'ਤੇ ਜਿਹੜਾ ਕੋਈ ਇੱਕ ਆਗੂ ਚੰਗੀ ਗੱਲ ਦਾ ਕੋਈ ਮਤਾ ਪਾ ਦੇ ਤਾਂ ਉਹ ਤੋਂ ਕੋਈ ਪਿੱਛੇ ਨਹੀਂ ਹਟਦਾ ਜੀ, ਫਿਰ ਸਾਰੇ ਆ ਕੇ।
ਸੇਵਾ ਕਰਦੇ ਆ, ਪਿੱਛੇ ਨਹੀਂ ਹਟਦਾ।
ਹਾਂਜੀ, ਇੱਕ ਇੱਥੇ ਜਿਹੜੀ ਪੁਰਾਤੱਤ ਬਣਿਆ ਹੋਇਆ ਜੀ ਵੀ ਮੀਂਹ ਜਦੋਂ ਵੀ ਉਹ ਸੰਤਾਂ ਤੋਂ ਪੁੱਛਦੇ ਸੀ, ਜਦੋਂ ਪਹਿਲਾਂ ਕਾਲ ਪੈਂਦੇ ਸੀਗੇ ਜੀ, ਉਹ ਬਾਬਾ ਅਰਜਨ ਦਾਸ ਤੋਂ ਉਹ ਕਹਿ ਕੇ ਗਏ ਆ ਵੀ ਜਦੋਂ ਵੀ ਤੁਸੀਂ ਆਪਦੇ ਦਾਣੇ ਕੱਢ ਲਓ, ਫਸਲ ਸੰਭਾਲ ਲਓ, ਤਾਂ ਉਦੋਂ ਬਾਅਦ ਇੱਥੇ ਨਾ ਜੀ ਜੱਗ ਕਰਦੇ ਆ।
ਹੂੰ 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 ਹਾਂ
ਜੱਗ ਕਰਦੇ ਆ ਜਦੋਂ ਵਰਖਾ ਪੈ ਜਾਂਦੀ ਹੈ। ਇਹ ਬਿਲਕੁਲ ਇਹ ਤਾਂ ਸਾਡੀ ਵੀ ਜਮੈਸ਼ ਖੁਦ ਦੀ ਹੈ ਜੀ।
ਹਾਂ ਹਾਂ ਇਹ ਸਾਨੂੰ ਵੀ ਇਹ ਦੇਖਣ ਦੇ ਵਿੱਚ ਯਾਨੀ ਕਿ ਤਕਰੀਬਨ ਸੱਤਵਾਂ ਸਾਲ ਮੈਨੂੰ ਸ਼ੁਰੂ ਹੈ ਨਗਰ ਦੇ ਵਿੱਚ, ਤੇ ਹਰ ਸਾਲ ਇਸ ਡੇਰਾ ਸਾਹਿਬ ਦੇ ਵਿੱਚ ਜੱਗ ਹੁੰਦਾ, ਕਿਉਂਕਿ ਪਹਿਲਾਂ ਇਹ ਹੁੰਦਾ ਸੀ ਬਜ਼ੁਰਗ ਵੀ ਜਦੋਂ ਦਾਣਾ ਫੱਕਾ ਕੱਢਦੇ ਸੀ ਉਦੋਂ ਇੱਕ ਜਿਹੜਾ ਉਹਦੇ ਵਿੱਚੋਂ ਹਿੱਸਾ ਪਰਮੇਸ਼ਰ ਦੇ ਨਾਮ ਦਾ ਕੱਢਦੇ ਸੀ।
ਹਾਂਜੀ ਹਾਂਜੀ ਬਿਲਕੁਲ।
ਤੇ ਅੱਜ ਵੀ ਜਿਹੜਾ ਹੈ ਸਾਰਾ ਨਗਰ ਇਕੱਠਾ ਹੋ ਕੇ ਇੱਕ ਮਹਾਨ ਜੱਗ ਇੱਥੇ ਕੀਤਾ ਜਾਂਦਾ ਹੈ, ਲੰਗਰ ਤਿਆਰ ਹੁੰਦਾ ਹੈ, ਸਾਰੀਆਂ ਸੰਗਤਾਂ ਛਕਦੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸੇਵਾਦਾਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਸ ਸਥਾਨ ਤੇ ਬਹੁਤ ਵਧੀਆ ਮਹਾਨ ਗੁਰਮਤਿ ਸਮਾਗਮ ਦੇ ਰੂਪ ਦੇ ਵਿੱਚ ਉਹ ਜੱਗ ਮਹਾਨ ਸ਼੍ਰੋਮਣੀ ਜੱਗਾਂ ਦਾ ਜੱਗ ਇੱਕ ਹੋਣਾ। ਤੇ ਕਿਉਂਕਿ ਸਾਰੇ ਮੋਤਬਾਰ ਸੱਜਣ ਬੈਠੇ ਆ।
ਹਾਂਜੀ, ਇੱਕ ਇੱਕ ਬਾਬਾ ਜੀ ਮੈਂ ਤੁਹਾਨੂੰ ਰੋਕਦਾ ਹੋਇਆ ਕਹਿਣਾ, ਪਹਿਲਾਂ ਨਾ ਜੀ ਅਸੀਂ ਇੱਥੇ ਉਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਜੱਗ ਦੇ ਨਾਲ ਅਸੀਂ ਅਖੰਡ ਪਾਠ ਸਾਹਿਬ ਕਰਵਾਉਂਦੇ ਹੁੰਦੇ ਸੀ ਜੀ।
ਹਾਂਜੀ ਬਿਲਕੁਲ।
ਮਤੇ ਪਾਏ ਗਏ ਜੀ, ਤਖਤ ਸਾਹਿਬ ਤੋਂ ਮਤਾ ਪਾਇਆ ਗਿਆ ਜੀ ਵੀ ਕਹਿੰਦੇ ਵੀ ਡੇਰਿਆਂ ਦੇ ਵਿੱਚ ਵੀ ਨਹੀਂ ਪ੍ਰਕਾਸ਼ ਕਰਨਾ ਮਹਾਰਾਜ।
ਹੂੰ ਨਹੀਂ ਲੈ ਕੇ, ਬਿਲਕੁਲ ਬਿਲਕੁਲ।
ਪਰ ਹੁਣ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਕੋਈ ਵੀ ਇੱਥੇ ਕਿਸੇ ਕਿਸਮ ਦਾ, ਤੁਸੀਂ ਵੀ ਆ ਕੇ ਦੇਖ ਲਿਆ ਜੀ, ਕਿਸੇ ਕਿਸਮ ਦਾ ਇੱਥੇ ਕੋਈ ਤੰਬਾਕੂ ਨਹੀਂ ਵਰਤਦਾ ਜੀ।
ਹਾਂ ਹਾਂ ਬਿਲਕੁਲ, ਨਸ਼ਾ ਇੱਥੇ ਬਿਲਕੁਲ ਬੰਦ ਹੈ।
ਅਤੇ ਸਾਰੇ ਗੁਰਸਿੱਖੀ ਲੋਕ ਇੱਥੇ ਆਉਂਦੇ ਆ ਜੀ, ਜਿੰਨੇ ਵੀ ਸੇਵਾਦਾਰ ਆ ਸਾਰੇ ਉਹ ਵੀ ਗੁਰਸਿੱਖ ਆ ਜੀ।
ਹੂੰ ਸਾਰੇ ਸੇਵਾ। ਹੂੰ ਹੂੰ
ਅਤੇ ਸ ਅਸੀਂ ਇਹ ਚਾਹੁੰਦੇ ਹਾਂ ਵੀ ਜਦੋਂ ਅਸੀਂ ਹੁਣ ਇੱਥੇ ਸਮਾਗਮ ਕਰੀਏ ਜਾਂ ਜੱਗ ਦਾ ਸਮਾਗਮ ਕਰੀਏ ਤਾਂ ਵੀ ਉਹ ਜਿਹੜੀ ਪੁਰਾਤੱਤਵ ਜਿਹੜੀ ਬਣੀ ਹੋਈ ਹੈਗੀ ਰਵਾਇਤ ਨਾ, ਉਹਦੇ ਅਨੁਸਾਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਅਖੰਡ ਪਾਠ ਸਾਹਿਬ ਹੀ ਹੋਵੇ ਜੀ ਡੇਰਾ ਸਾਹਿਬ ਦੇ ਵਿੱਚ।
ਹੂੰ ਹੂੰ ਹੂੰ
ਉਹ ਜ਼ਿੰਮੇਵਾਰੀ ਸਾਡੀ ਹੋਊਗੀ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਬੇਅਦਬੀ ਦੀ, ਕੋਈ ਇੱਥੇ ਤੰਬਾਕੂ ਦੀ ਜਾਂ ਨਸ਼ੇ ਦੀ, ਉਹ ਤਾਂ ਅਸੀਂ ਉਹ ਅਸੀਂ ਸਾਰੀ।
ਹਾਂ ਨਹੀਂ ਉਹ ਕੋਈ ਸਾਰੇ ਸੇਵਾਦਾਰ ਡਰਦੇ ਆ।
ਅਤੇ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਸਾਨੂੰ ਇਹਦੀ ਨਾ ਮਨਜ਼ੂਰੀ, ਜੇ ਤੁਸੀਂ ਬਾਬਾ ਜੀ ਤੁਸੀਂ ਵੀ ਜਾਂਦੇ ਹੋ ਤਾਂ ਵੀ ਸਾਨੂੰ ਇਸ ਚੀਜ਼ ਦੀ ਮਨਜ਼ੂਰੀ ਲੈ ਕੇ ਦਿੱਤੀ ਜਾਵੇ ਵੀ ਅਸੀਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਕਰੀਏ।
ਹਾਂ ਜ਼ਰੂਰ
ਵੇਖੋ ਜੀ, ਮਰਯਾਦਾ ਦੀ ਅਤੇ ਉਹਦੀ ਸਾਰਾ ਸਾਰਾ ਧਿਆਨ ਰੱਖਦੇ ਹੋਏ ਅਸੀਂ ਇੱਥੇ ਅਖੰਡ ਪਾਠ ਸਾਹਿਬ ਨਾਲ ਅਸੀਂ ਚਾਹੁੰਦੇ ਹਾਂ ਵੀ ਉਹ ਹੋਵੇ, ਕਿਉਂਕਿ ਫਿਰ ਹੁਣ ਜਦੋਂ ਅਸੀਂ ਜੱਗ ਕਰਦੇ ਹਾਂ ਜੀ, ਜੱਗ ਇੱਕ ਦਿਨ ਤਾਂ ਅਸੀਂ ਸਾਰੇ ਨਗਰ ਦੇ ਵਿੱਚੋਂ ਆਪਾਂ ਦਾਣੇ ਇਕੱਠੇ ਕਰ ਲੈਂਦੇ ਹਾਂ ਜੀ, ਤੇ ਇੱਕ ਦਿਨ ਦੇ ਵਿੱਚ ਹੀ ਫਿਰ ਉਹ ਜੱਗ ਦਾ ਕੰਮ ਉਹ ਨਿਬੜ ਜਾਂਦਾ ਜੀ।
ਆਉਣ ਵਾਲੇ ਸਮੇਂ ਸਾਰਾ। ਹਾਂ। ਹੂੰ, ਦਾਣੇ ਇਕੱਠੇ ਕਰ ਜੱਗ ਦਾ ਕੰਮ ਹਾਂ ਹਾਂ ਹਾਂ।
ਤੇ ਸੇਵਾਦਾਰ ਸੇਵਾ ਕਰਨ ਵੀ ਰਹਿ ਜਾਂਦੇ ਆ ਜੀ, ਪੂਰਾ ਪਹੁੰਚਿਆ ਨਹੀਂ ਜਾਂਦਾ।
ਬਿਲਕੁਲ
ਤੇ ਜੇ ਉਹ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਵੇ ਤਾਂ ਜੀ ਵਿਚਾਲੜੇ ਦਿਨ ਜੱਗ ਹੋ ਜੇ, ਭੋਗ ਵਾਲੇ ਦਿਨ ਜੱਗ ਵਰਤਾਇਆ ਜਾਵੇ ਜੀ, ਤਾਂ ਫਿਰ ਉਹ ਬਹੁਤ ਵਧੀਆ।
ਬਿਲਕੁਲ ਬਿਲਕੁਲ। ਹਾਂ।
ਨਾਲੇ ਤਾਂ ਜੀ ਸਮੱਸਿਆ ਆਪਸ ਵਿੱਚ ਲੋਕਾਂ ਦੀ ਰਹਿੰਦੀ ਆ, ਏਕਤਾ ਬਣੀ ਰਹਿੰਦੀ ਹੈ ਜੀ।
ਬਿਲ ਬਿਲਕੁਲ ਬਿਲਕੁਲ।
ਤੇ ਇੱਕ ਉਹ ਜਦੋਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਣਗੇ ਜੀ ਤਾਂ ਸੇਵਾਦਾਰਾਂ ਦੇ ਮਨ 'ਚ ਭੈ ਬਣਿਆ ਰਹਿੰਦਾ ਜੀ ਵੀ ਮਹਾਰਾਜ ਪ੍ਰਕਾਸ਼ ਆ, ਤਾਂ ਸੇਵਾ ਵੀ ਥੋੜ੍ਹੇ ਜਿਹੇ ਭੈ ਦੇ ਵਿੱਚ ਆ ਕੇ ਕਰਦੇ ਆ ਜੀ।
ਹਾਂ। ਭੈ ਬਣਿਆ। ਬਿਲਕੁਲ। ਹਾਂ, ਬਿਲ ਪਹਿਲਾਂ ਵੀ ਜਿਵੇਂ ਕੱਲ੍ਹ ਆਪਾਂ ਸੇਵਾਦਾਰ ਦੱਸ ਰਹੇ ਸੀ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਸੀ, ਅਖੰਡ ਪਾਠ ਸਾਹਿਬ ਚੱਲਦਾ ਸੀ, ਤੇ ਚੇਅਰਮੈਨ ਸਾਹਿਬ ਦੱਸਦੇ ਸੀ ਵੀ ਅਸੀਂ ਨਿੱਕੇ ਹੁੰਦੇ ਉਦੋਂ ਸੇਵਾ ਵੀ ਕਰਦੇ ਰਹੇ ਹਾਂ, ਤੇ ਉਦੋਂ ਜਿਹੜੀ ਹੈ ਅਖੰਡ ਪਾਠ ਸਾਹਿਬ ਦੀ ਮਰਿਆਦਾ ਹੁੰਦੀ ਸੀ, ਸੁਬਾਹ ਸ਼ਾਮ ਕੀਰਤਨ ਹੁੰਦਾ ਸੀ, ਆਰਤੀ ਆਰਤਾ, ਔਰ ਸਵੇਰ ਵੇਲੇ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਕਰਦਾ ਸੀ। ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਧਰਮ ਦੇ ਵਿੱਚ ਬਹੁਤ ਸਾਰੀ ਕੱਟੜਤਾ ਹੋਣ ਕਰਕੇ, ਤੇ ਜਿਹੜੀਆਂ ਸਹੀ ਚੀਜ਼ਾਂ ਨੇ, ਜਿੱਥੇ ਕੋਈ ਅਸਥਾਨ ਮਹਾਨ ਪਵਿੱਤਰ ਸਥਾਨ ਹੈ, ਇੱਥੇ ਕੋਈ ਨਸ਼ਾ ਲੈ ਕੇ ਨਹੀਂ ਵੜਦਾ। ਤੇ ਬਾਕੀ ਸੇਵਾਦਾਰਾਂ ਨੇ ਇਹ ਵੀ ਕਿਹਾ ਵੀ ਆਪਾਂ ਲਿਖ ਕੇ ਜ਼ਰੂਰ ਲਾਵਾਂਗੇ ਵੀ ਕੋਈ ਵੀ ਡੇਰਾ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਨਾ ਕਰੇ, ਕਿਉਂਕਿ ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਡੇਰਾ ਸਾਹਿਬ ਦੀ ਪਵਿੱਤਰਤਾ ਦਾ ਜਾਂ ਡੇਰਾ ਸਾਹਿਬ ਦੀ ਸ਼ਾਨ ਦੇ ਖਿਲਾਫ ਕੋਈ ਬਚਨ ਜਾਂ ਕੋਈ ਇੱਦਾਂ ਦਾ ਕੀਤਾ ਹੈ, ਤੇ ਉਹਨਾਂ ਦਾ ਕਦੇ ਵੀ ਭਲਾ ਨਹੀਂ ਹੋਇਆ। ਤੇ ਹੋਰ ਸਾਰੀਆਂ ਜਿਹੜੀਆਂ ਸੇਵਾਵਾਂ ਨੇ ਇੱਥੇ ਚੱਲ ਰਹੀਆਂ ਨੇ। ਬਹੁਤ ਸਾਰਾ ਵੱਡਾ ਜਿਹੜਾ ਇਹ ਪੰਡਾਲ ਦਾ ਰੂਪ ਧਾਰਨ ਕਰ ਚੁੱਕੀ, ਜਿਹਦੀ ਭਰਤ ਅੱਜ ਪੈ ਰਹੀ ਹੈ। ਸਾਰੇ ਸੇਵਾਦਾਰ ਤਿੰਨ ਚਾਰ ਦਿਨਾਂ ਤੋਂ ਲੈ ਕਰਕੇ ਸੇਵਾਵਾਂ ਕਰ ਰਹੇ ਆ, ਆਪਣੇ ਟਰੈਕਟਰਾਂ ਦੇ ਵਿੱਚ ਆਪਣਾ ਕੋਲੋਂ ਤੇਲ ਬਾਲ ਕੇ, ਤੇ ਕਿਰਾਏ ਵਾਲੇ ਟਰੈਕਟਰ ਵੀ ਸੇਵਾ ਕਰ ਰਹੇ ਆ, ਲੋਡਰ ਵੀ ਚੱਲ ਰਹੇ ਆ, ਤੇ ਸਾਰੀਆਂ ਸੇਵਾਵਾਂ ਚੱਲ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨ। ਇੱਥੇ ਜਿਹੜਾ ਹੈ, ਇੱਥੇ ਬਹੁਤ ਸਾਰੇ ਡੇਰਿਆਂ ਦੇ ਵਿੱਚ ਇਸ ਕਰਕੇ ਲੋਕ ਜਿਹੜਾ ਹੈ ਕਰਦੇ ਆ ਵੀ ਉੱਥੇ ਜੀ ਨਸ਼ਾ ਵਰਤਦਾ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਖਿੱਚ ਦਾ ਕੇਂਦਰ ਬਣੇਗਾ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਇੱਥੇ ਚੀਜ਼ਾਂ ਬਣਨ ਜਾ ਰਹੀਆਂ ਨੇ, ਉਹ ਉਹ ਉਹਦੇ ਬਾਰੇ ਵੀ ਦੱਸ ਦਿਓ ਵੀ ਇੱਥੇ ਆਪਾਂ ਬਹੁਤ ਸੁੰਦਰ ਜਿਹੜੀਆਂ ਐਸੀਆਂ ਜਿਹੜੀਆਂ ਪੁਰਾਤਨ ਚੀਜ਼ਾਂ ਵੀ ਲਿਆ ਕੇ ਆਪਾਂ ਸੰਗਤ ਨੂੰ ਦਰਸ਼ਨ ਕਰਾਵਾਂਗੇ। ਤੇ ਬਹੁਤ ਸਾਰਾ ਇੱਥੇ ਇੱਕ ਵੱਡਾ ਮਹਾਨ ਗੁਰਮਤਿ ਸਮਾਗਮ ਹੋਣਾ, ਤੇ ਇੱਥੇ ਜਿਹੜੀ ਤਿਆਰੀ ਹੋਣੀ ਹੈ, ਤੁਸੀਂ ਇੱਕ ਦੇਖਣਯੋਗ ਪਾਰਕ ਬਣਨੀ ਹੈ, ਕਿਉਂਕਿ ਇੱਥੇ ਬੱਸ ਸਟੈਂਡ ਵੀ ਹੈ, ਤੇ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਨੂੰ ਮੁੱਖ ਰੱਖਦਿਆਂ ਹੋਇਆ ਉੱਥੇ ਜਿਹੜੀਆਂ ਸਹੂਲਤਾਂ ਨੇ ਆਉਣ ਜਾਣ ਵਾਲੀਆਂ ਸੰਗਤਾਂ ਦੇ ਲਈ ਜੋ ਜੋ ਸਹੂਲਤਾਂ ਬਣਨੀਆਂ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ, ਕਿਉਂਕਿ ਸਾਰੇ ਮੋਹਤਬਰ ਵੀ ਸਾਰੇ ਜਿਹੜੇ ਨਗਰ ਦੇ ਮੋਹਤਬਰ ਸੱਜਣ ਵੀ ਬੈਠੇ ਆ, ਪੰਚਾਇਤ ਹੈ, ਸਾਰੇ ਜਿੰਨੇ ਜ਼ਿੰਮੇਵਾਰ ਸਾਥੀ ਨੇ ਤੇ ਸਾਰੇ ਸੇਵਾ ਕਰਨ ਵਾਲੇ ਨੇ।
ਹਾਂਜੀ, ਉਹ ਸਾਰਾ ਤਕਰੀਬਨ ਨਗਰ ਆ ਜੀ ਤੇ ਸਾਰੇ ਮੋਹਤਬਰ ਆ ਤੇ ਹਰ ਇੱਕ ਘਰ ਦਾ ਬੰਦਾ ਬੰਦਾ ਇੱਥੇ ਹਾਜ਼ਰ ਆ ਜੀ।
ਹੂੰ
ਟਰੈਕਟਰ ਵਾਲਿਆਂ ਨੂੰ ਜਵਾਬ ਦਿੱਤਾ ਜੀ, ਬਾਹਲਿਆਂ ਨੂੰ ਵੀ ਟਰੈਕਟਰ ਬਹੁਤ ਜ਼ਿਆਦੇ ਆ, ਵੀ ਟਰੈਕਟਰ ਨਾ ਲੈ ਕੇ ਆਓ, ਪੈਸੇ ਸੇਵਾ ਕਰ ਲਓ, ਆ ਜਾਓ।
ਹੂੰ ਹੂੰ।
ਉਹ ਇੱਥੇ ਜੀ ਆਪਾਂ ਹੁਣ ਇੱਕ ਤਾਂ ਤੁਹਾਨੂੰ ਦੱਸ ਪਹਿਲਾਂ ਮੈਂ ਦੱਸਤਾ ਵੀ ਆਪਾਂ ਜਿਹੜੇ ਹਰਬਲ ਬੂਟੇ ਹੈਗੇ ਉਹ ਲਾਉਣੇ ਆ ਜੀ।
ਹੂੰ ਹੂੰ
ਉਸ ਤੋਂ ਬਾਅਦ ਇੱਕੋ ਡਿਊਟੀ ਦਾ ਡਿਊਟੀ ਦਾ ਮੈਂ ਦੱਸ ਹੀ ਚੁੱਕਿਆ ਤਕਰੀਬਨ।
ਹੂੰ
ਤਾਂ ਇਹ ਜਗ੍ਹਾ ਪੂਰੀ ਤਰ੍ਹਾਂ ਆਪਾਂ ਸਾਫ਼ ਕਰਕੇ ਵਧੀਆ ਬੂਟੇ ਲਾ ਕੇ ਜੀ, ਤਾਂ ਵੀ ਇਹ ਅਸੀਂ ਇਹੀ ਸੋਚਦੇ ਹਾਂ ਵੀ ਇਹ ਸਮਾਗਮ ਇੱਕ ਤਾਂ ਬਾਬਾ ਅਰਜਨ ਦਾਸ ਜੀ ਦਾ ਵੀ ਉਹਨਾਂ ਦਾ ਅਸੀਂ ਕੋਈ ਉਹ ਬਰਸ਼ੀ ਮਨਾਇਆ ਕਰੀਏ ਜੀ, ਕਿਉਂਕਿ ਉਹਨਾਂ ਨੇ ਜੋ ਸਰੀਰ ਛੱਡਿਆ ਸੀ ਉਹ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਛੱਡਿਆ ਸੀਗਾ ਜੀ।
ਹਾਂ ਹਾਂਜੀ ਹਾਂਜੀ। ਵਾਹ ਜੀ।
ਤੇ ਉਹ ਵੀ ਉਹ ਅਸੀਂ ਬਰਸ਼ੀ ਮਨਾਉਣ ਦੀ ਸੋਚ ਰਹੇ ਹਾਂ ਵੀ ਉਦੋਂ ਵੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਵੇ, ਕੀਰਤਨ ਭਜਨ ਹੋਵੇ ਜੀ, ਕਿਉਂਕਿ ਬੰਦਗੀ ਵਾਲੀਆਂ ਰੂਹਾਂ ਸੀਗੀਆਂ ਜੀ।
ਹੂੰ ਹਾਂ ਹਾਂਜੀ ਹਾਂਜੀ।
ਜੇ ਉਹਨਾਂ ਦੇ ਮਗਰ ਕੀਰਤਨ ਹੋਊਗਾ, ਅਸੀਂ ਬਰਸ਼ੀ ਮਨਾਵਾਂਗੇ ਤਾਂ ਇਹਦਾ ਫਲ ਸਾਰੇ ਨਗਰ ਨੂੰ ਮਿਲਣਾ ਜੀ। ਅਸੀਂ ਇਹ ਇਹੀ ਹੁਣ ਸਾਰਾ ਨਗਰ ਵੀ ਤਕਰੀਬਨ ਹੀ ਇਕੱਠਾ ਹੋ ਜਾਂਦਾ ਹੈਗਾ, ਤਿੰਨ ਚਾਰ ਦਿਨਾਂ ਤੋਂ ਅਸੀਂ ਇੱਥੇ ਇਕੱਠੇ ਹੁੰਦੇ ਹਾਂ।
ਹੂੰ
ਤਾਂ ਇਹ ਵੱਖ-ਵੱਖ ਗੱਲਾਂ ਤੇ ਵਿਚਾਰ ਕਰ ਰਹੇ ਹਾਂ ਵੀ ਇਹ ਕਿਸ ਤਰੀਕੇ ਨਾਲ ਆਪਾਂ, ਤੁਸੀਂ ਆਏ ਬਾਬਾ ਜੀ, ਤੁਸੀਂ ਸਾਨੂੰ ਵਧੀਆ ਹੁੰਗਾਰਾ ਦਿੱਤਾ ਵੀ ਦੇਖੋ ਆਪਾਂ ਤਖਤ ਸਾਹਿਬ ਤੇ ਆਪਾਂ ਵੀ ਗੱਲ ਕਰਾਂਗੇ ਜਾ ਕੇ ਵੀ ਜਿਹੜਾ ਜਦੋਂ ਵੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਣਾ ਤਾਂ ਵੀ ਮਰਜ਼ਾਦਾ ਆਪਾਂ ਆਪਣੇ ਸਿਰ ਲਵਾਂਗੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇੱਥੇ ਵੀ ਖੰਡਨ ਨਹੀਂ ਹੋਣ ਦਿੰਦੇ ਗੱਲ ਦਾ ਕਿਸੇ ਤਰ੍ਹਾਂ ਦਾ, ਤਾਂ ਵੀ ਲਿਖ ਕੇ ਵੀ ਆਪਾਂ ਲਾਵਾਂਗੇ।
ਹੂੰ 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 ਬਾਕੀ ਉਦਾਸੀਨ ਡੇਰਾ ਹੈ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਦਾ ਧੂਣਾ ਸਾਹਿਬ ਵੀ ਲੱਗਿਆ ਹੋਇਆ।
ਹਾਂਜੀ ਹਾਂਜੀ, ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਜੀ, ਉਹਨਾਂ ਦਾ ਧੂਣਾ ਸਾਹਿਬ।
ਹਾਂ, ਉਹਨਾਂ ਦਾ ਕੱਲ ਆਗਮਨ ਪੁਰਬ ਲੰਘ ਕੇ ਗਿਆ।
ਬਾਕੀ ਜੇ ਆਪਾਂ ਦੇਖਿਆ ਜਾਵੇ ਜੀ, ਆਪਾਂ ਇਤਿਹਾਸਕ ਸਰੋਤਾਂ ਅਨੁਸਾਰ ਤਾਂ ਸਿੱਖ ਧਰਮ ਦਾ ਜਿਹੜਾ ਉਪ ਧਰਮ ਆ ਉਹ ਸੰਨਿਆਸੀ ਮਤ ਆ ਜੀ।
ਹੂੰ ਸੰਨਿਆਸੀ ਮਤ, ਉਦਾਸੀ ਮਤ।
ਇਹਨਾਂ ਆਪਣਾ ਉਦਾਸੀ ਮਤ, ਉਦਾਸੀ ਮਤ ਜਦੋਂ ਜੰਗਾਂ ਯੁੱਧਾਂ ਹੁੰਦੀਆਂ ਸੀ ਜੀ, ਨਿਹੰਗ ਸਿੰਘ ਯੁੱਧ ਕਰਦੇ ਸੀ, ਲੜਾਈਆਂ ਕਰਦੇ ਸੀ ਤੇ ਉਹ ਰੂਪੋਸ਼ ਹੋ ਜਾਂਦੇ ਸੀ।
ਹੂੰ ਹੂੰ
ਉਦੋਂ ਬਾਅਦ ਜਿਹੜੀ ਬਾਣੀ ਨੂੰ ਸਾਂਭ ਕੇ ਰੱਖਿਆ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਬਹਾਲ ਰੱਖਿਆ, ਉਹ ਉਦਾਸੀ ਸੰਤ ਰੱਖਦੇ ਸੀਗੇ ਜੀ।
ਹਾਂ ਹਾਂ, ਉਹ ਉਦਾਸੀ ਸੰਪਰਦਾ ਰੱਖਦੇ ਸੀ ਬਿਲਕੁਲ।
ਦੇਖੋ ਇਹ ਨਾ ਬਹੁਤ ਵੱਡਾ ਫਰਕ ਪਾ ਦਿੱਤਾ ਗਿਆ ਜੀ, ਪਾੜਾ ਖੜਾ ਕਰਤਾ ਵੀ ਉਹ ਚੀਜ਼ ਉਸ ਤਰੀਕੇ ਨਾਲ ਨਾ ਤੁਰੀ ਜਾਵੇ।
ਹੂੰ ਹਾਂ
ਇਹ ਕੁਛ ਕੁ ਦੇਖੋ ਜਿੱਥੇ ਬੇਅਦਬੀ ਦੀ ਕੋਈ ਸੀਗਾ ਵੀ ਜਿੱਥੇ ਕੋਈ ਤੰਬਾਕੂ ਵਗੈਰਾ ਦਾ ਜਾਂ ਹੋਰ, ਉਹ ਉਹ ਚੀਜ਼ ਨੂੰ ਰੋਕਿਆ ਵੀ ਜਾ ਸਕਦਾ ਸੀ ਡੇਰੇ ਤੋਂ, ਰੁਕਦਾ ਵੀ ਸੀ।
ਹੂੰ ਹੂੰ ਹੂੰ
ਬਾਕੀ ਜਦੋਂ ਵੀ ਕਿਸੇ ਡੇਰੇ ਸਾਹਿਬ ਦੇ ਵਿੱਚ ਕੋਈ ਅਖੰਡ ਪਾਠ ਸਾਹਿਬ ਹੁੰਦਾ ਸੀ ਤਾਂ ਐਡਾ ਕੋਈ ਕਮਲਾ ਕੋਈ ਨਹੀਂ ਹੁੰਦਾ ਜੀ ਮਨੁੱਖ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਵਿੱਚ ਉਹਦੇ ਵਿੱਚ ਅਵਗਿਆ ਕਰੂਗਾ ਜਾਂ ਉਸ ਚੀਜ਼ ਨੂੰ ਲੈ ਕੇ ਉੱਥੇ ਪਹੁੰਚੂਗਾ ਜੀ, ਕਿਉਂਕਿ ਸਾਧੂ ਤਾਂ ਆਪ ਹੀ ਸਿਆਣੇ ਹੁੰਦੇ ਆ ਜੀ, ਗੁਰਬਾਣੀ ਪੜ੍ਹਦੇ ਰਹੇ ਆ।
ਹੂੰ ਹੂੰ ਹੂੰ
ਦੇਖੋ ਉਹ ਚੀਜ਼ ਦਾ ਤਾਂ ਧਿਆਨ ਹਰ ਇੱਕ ਡੇਰੇ 'ਚ ਹੀ ਰੱਖਿਆ ਜਾਂਦਾ ਸੀ। ਇਹ ਕੁਛ ਕੁ ਇਹ ਚੀਜ਼ ਦਾ ਐਵੇਂ ਵੈਸੇ ਹੀ ਫਰਕ ਪਾਇਆ ਗਿਆ ਜੀ।
ਹੂੰ
ਇਹ ਆਪਣੇ ਸਿੱਖ ਧਰਮ ਦਾ ਉਪ ਧਰਮ ਹੈ ਜੀ ਉਦਾਸੀ ਮਤ, ਤੇ ਫਿਰ ਗੁਰੂ ਨਾਨਕ ਸਾਹਿਬ ਦੇ ਸਾਹਿਬਜ਼ਾਦੇ ਸੀ ਜੀ ਬਾਬਾ ਸ਼੍ਰੀ ਚੰਦ ਜੀ, ਹਨਾ ਜੀ, ਕੋਈ ਆਮ ਰੂਹ ਤਾਂ ਨਹੀਂ ਸੀ ਜੀ।
ਬਿਲਕੁਲ। ਹਾਂ, ਜਿਨ੍ਹਾਂ ਦਾ ਕੱਲ ਆਗਮਨ ਪੁਰਬ ਵੀ ਲੰਘ ਕੇ ਗਿਆ ਤੇ ਅੱਜ ਵੀ ਆਪਾਂ ਦਸਵੀਂ ਦੇ ਦਿਹਾੜੇ ਤੇ ਕੱਲ ਵੀ ਤੇ ਔਰ ਅੱਜ ਵੀ ਗੁਰਦੁਆਰਾ ਚਰਨਸਰ ਸਾਹਿਬ ਦੇ ਵਿੱਚ ਸਾਰੀਆਂ ਸੰਗਤਾਂ ਨੇ ਰਲ ਕੇ ਪਾਵਨ ਪਵਿੱਤਰ ਦਸਵੀਂ ਦੇ ਦਿਹਾੜੇ ਤੇ ਸਾਰੀਆਂ ਸੰਗਤਾਂ ਨੇ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਦਾ ਆਗਮਨ ਪੁਰਬ ਮਨਾਇਆ, ਕਿਉਂਕਿ ਬਹੁਤ ਵੱਡੀਆਂ ਰਹਿਮਤਾਂ ਦੇ ਮਾਲਕ ਸਨ, ਗੁਰੂ ਨਾਨਕ ਦੇ ਘਰੋਂ ਬਰੋਸਾਏ ਹਨ ਤੇ ਗੁਰੂ ਨਾਨਕ ਮਹਾਰਾਜ ਨੇ ਬਹੁਤ ਵੱਡੀ ਉਹਨਾਂ ਨੂੰ ਭਗਤੀ ਸ਼ਕਤੀ ਦੇ ਨਾਲ ਨਿਵਾਜਿਆ ਸੀ ਤੇ ਉਸੇ ਦੀ ਸ਼ਾਖਾ ਹੈ ਉਦਾਸੀ ਮਤ।
ਹਾਂਜੀ ਬਿਲਕੁਲ ਜੀ।
ਨਿਰਮਲੇ ਸਾਧੂ ਸੰਤ ਮਹਾਤਮਾ ਔਰ ਉੱਚ ਕੋਟੀ ਦੇ ਮਹਾਨ ਵਿਦਵਾਨ ਇਸ ਮਹਾਨ ਸੰਪਰਦਾ ਦੇ ਵਿੱਚੋਂ ਪੈਦਾ ਹੋਏ ਨੇ ਤੇ ਅੱਜ ਵੀ ਪੈਦਾ ਕਰ ਰਹੇ।
ਗੁਰੂ ਗੁਰੂ ਸਾਹਿਬ ਨੇ ਵੀ ਸਤਿਕਾਰ ਦਿੱਤਾ ਜੀ। ਆਪਾਂ ਉਹਨਾਂ ਤੋਂ ਤਾਂ ਆਪਾਂ ਵੱਡੇ ਨਹੀਂ ਹੋਗੇ ਜੀ, ਗੁਰੂ ਸਾਹਿਬਾਂ ਤੋਂ ਆਪਾਂ ਵੱਡੇ ਨਹੀਂ ਹੋਗੇ ਨਾ।
ਬਿਲਕੁਲ ਬਿਲਕੁਲ ਹਾਂ
ਸਾਰੇ ਗੁਰੂ ਸਾਹਿਬਾਂ ਨੇ ਤਕਰੀਬਨ ਛੇਵੇਂ ਪਾਤਸ਼ਾਹ ਤੱਕ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਰਸ਼ਨ ਕਰਦੇ ਰਹੇ ਆ ਗੁਰੂ ਸਾਹਿਬਾਂ ਦੇ, ਤੇ ਗੁਰੂ ਸਾਹਿਬ ਬਾਬਾ ਜੀ ਦਰਸ਼ਨ ਕਰਦੇ ਰਹੇ ਆ ਤਾਂ ਸਾਰੇ।
ਬਿਲਕੁਲ। ਹਾਂਜੀ ਹਾਂਜੀ। ਬਿਲਕੁਲ।
ਸਾਰੇ ਮੈਂਬਰ ਬਾਰੇ ਬੋਲ।
ਤੇ ਇੱਕ ਤੈਨੂੰ ਜਦੋਂ ਵੀ ਸੇਵਾਦਾਰ ਜਿਹੜੇ ਪੁਰਾਣੇ ਰਹੇ ਆ ਜੀ, ਮੈਂ ਉਹਨਾਂ ਦੇ ਥੋੜ੍ਹਾ ਜਿਹਾ ਮੈਂ ਭੁੱਲ ਜਾਂਦਾ ਵਿੱਚੋਂ, ਸਾਧੂ ਸਿੰਘ ਹੁੰਦੇ ਸੀਗੇ ਜੀ, ਮੈਂਬਰ ਵੀ ਰਹੇ ਆ ਜੀ।
ਹਾਂ। ਹਾਂਜੀ ਹਾਂਜੀ ਹਾਂਜੀ। ਠੀਕ। ਹਾਂਜੀ ਹਾਂਜੀ।
ਉਹ ਉਹਨਾਂ ਦੀ ਜਿਹੜੀ ਆਪਾਂ ਕਹਿ ਦਈਏ ਇੱਕ ਨਗਰ ਦਾ ਸਾਂਝਾ ਬੰਦਾ ਹੀ ਕਹਿ ਲਈਏ ਤਾਂ ਮੈਂ ਛੋਟਾ ਸ਼ਬਦ ਆ ਜੀ, ਕਿਸੇ ਵੀ ਸੂਏ ਨੂੰ, ਕੱਸੀ ਨੂੰ ਜਾਂ ਡੇਰੇ ਦੇ ਵਿੱਚ ਜੱਗ ਜਾਂ ਕੋਈ ਸਾਧੂ ਤਪੱਸਿਆ ਕਰਦਾ ਹੁੰਦਾ, ਉਹਨਾਂ ਨੇ ਜੇ ਅੱਜ ਉਹ ਹੁਣ ਆਪਣੇ ਵਿੱਚ ਸਰੀਰਕ ਰੂਪੀ ਤੌਰ ਤੇ ਆਪਣੇ ਵਿੱਚ ਹੈ ਨਹੀਂ ਜੀ, ਜੇ ਉਹ ਹੁੰਦੇ ਤਾਂ ਉਹਨਾਂ ਨੇ ਇੱਥੋਂ ਜਾਣਾ ਨਹੀਂ ਸੀ।
ਹਾਂ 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 ਹਾਂ। ਉਹਨੂੰ ਲਵਾ। ਹੂੰ। ਹਾਂ। ਬਿਲਕੁਲ।
ਉਹ ਰਾਤ ਨੂੰ ਵੀ ਉੱਥੇ ਹੁੰਦੇ ਸੀ, ਦਿਨ ਵੀ ਉੱਥੇ, ਬਹੁਤ ਵੱਡੀ ਸੇਵਾ ਕਰਦੇ ਹੁੰਦੇ ਸੀ ਜੀ।
ਹੂੰ। ਵਾਹ ਜੀ।
ਉਹਨਾਂ ਦਾ ਨਾਂ ਲੈਣਾ ਮੈਂ ਤਾਂ ਜ਼ਰੂਰੀ ਸਮਝਦਾ ਵੀ ਉਹ ਜਿਹੜੇ ਉਹਨਾਂ ਨੂੰ ਆਪਾਂ ਸਾਂਝੇ ਪਿੰਡ ਦੇ ਸਾਂਝੇ ਲੋਕ ਕਹਿ ਲਈਏ, ਇੱਕ ਤਰ੍ਹਾਂ ਦਾ ਸਾਂਝਾ ਬੰਦਾ ਕਹਿ ਲਈਏ ਤਾਂ ਉਹ ਸ਼ਬਦ ਛੋਟਾ ਜੀ।
ਹਾਂ, ਜਿਹਨਾਂ ਸੇਵਾ ਕੀਤੀ ਹੈ। ਬਿਲਕੁਲ ਬਿਲਕੁਲ। ਅੱਜ ਜਿਹੜੇ ਸੇਵਾਦਾਰਾਂ ਨੇ ਸੇਵਾ ਕੀਤੀ ਹੈ, ਕਿਉਂਕਿ ਇੱਕ ਇਹ ਸਦਾ ਦੇ ਲਈ ਇੱਕ ਯਾਦ ਸਮੋਈ ਗਈ, ਜਿੰਨੇ ਅੱਜ ਇੱਥੇ ਟਰੈਕਟਰਾਂ ਵਾਲੇ ਜਾਂ ਸਾਰੇ ਨੇ ਸੇਵਾਦਾਰ ਕਰ ਰਹੇ ਸੇਵਾ ਹਨਾ।
ਹਾਂਜੀ, ਬਾਕੀ ਤਕਰੀਬਨ ਜੀ ਇੱਥੇ ਵੀ ਸੌ ਡੇਢ ਸੌ ਤਪੱਸਿਆ ਇੱਥੇ ਹੋ ਗਈ ਹੋਣੀ ਹੈ ਜੀ ਸਾਧੂਆਂ ਦੀ, ਤੇ ਉਹਨਾਂ ਦੇ ਧੂਣੀਆਂ ਜਲਧਾਰੇ ਜਿਵੇਂ ਪੁਰਾਣੇ ਬੰਦੇ ਹੁੰਦੇ ਸੀਗੇ ਜੀ, ਆਪਣੇ ਬਲਰਾਜ ਸਿੰਘ ਦੇ ਫਾਦਰ ਸਾਹਿਬ ਮੋਤੀ ਸਿੰਘ ਜੀ, ਮੇਰੇ ਫਾਦਰ ਸਾਹਿਬ ਜੀ ਹੁੰਦੇ ਸੀ ਜੀ ਸੁਖਦੇਵ ਸਿੰਘ ਜੀ, ਜਗਰੂਪ ਸਿੰਘ ਜੀ ਉਹ ਮੈਂਬਰ ਹੁੰਦਾ ਸੀ ਜੀ ਜਗਰੂਪ ਸਿੰਘ।
ਵਾਹ ਜੀ ਵਾਹ, ਬਹੁਤ ਵੱਡੀ ਗੱਲ ਹੈ। ਹਾਂ। ਹੂੰ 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 ਹੂੰ। ਵਾਹ ਜੀ। ਹੂੰ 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 ਹੂੰ
ਇਹ ਸਾਰੇ ਪੁਰਾਣੇ ਲੋਕ ਤਾਂ ਤਕਰੀਬਨ ਹੀ ਸਾਰੇ ਜੀ ਘਰਾਂ ਦੇ ਜੁੜੇ ਹੋਏ ਸੀਗੇ ਜੀ ਡੇਰੇ ਸਾਹਿਬ ਨਾਲ, ਹੁਣ ਵੀ ਜੁੜੇ ਹੋਏ ਆ, ਪਰ ਹੁਣ ਦੇਖੋ ਜੀ ਕੋਈ ਮਹਾਤਮਾ ਵੀ ਹੈ ਨਹੀਂ ਗਾ ਇੱਥੇ।
ਹੂੰ। ਹਾਂ ਹਾਂ, ਕਿਉਂਕਿ ਸਾਰੇ ਨਗਰ ਦੇ ਭਲੇ ਦੇ ਲਈ ਸਾਧੂ ਸੰਤ ਮਹਾਤਮਾ ਆਪਣਾ ਜਪ ਤਪ ਕਰਦੇ ਰਹੇ ਆ, ਤੇ ਉਸੇ ਦੀ ਸ਼ਕਤੀ ਜਿਹੜੀ ਹੈ ਉਹ ਪ੍ਰਗਟ ਹੁੰਦੀ ਹੁੰਦੀ ਹੈ।
ਤੇ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ
ਜਿਹੜੀ ਕੋਈ ਨਾਮ ਵਾਲੀ ਸਿਮਰਨ ਵਾਲੀ ਜਗ੍ਹਾ ਹੁੰਦੀ ਹੈ, ਉਹ ਹਮੇਸ਼ਾ ਪ੍ਰਗਟ ਹੁੰਦੀ ਹੈ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਹੈ।
ਇੱਕ ਹਰਚੰਦ ਸਿੰਘ ਨੇ ਜਿਹੜੀ ਉਹ ਸਰਪੰਚੀ ਕੀਤੀ ਜੀ ਪੰਦਰਾਂ ਸਾਲ, ਉਹ ਸਰਪੰਚੀ ਵੀ ਇਸ ਡੇਰਾ ਸਾਹਿਬ ਦੇ ਵਿੱਚੋਂ ਹੀ ਉਹਨਾਂ ਦੇ ਧਾਗਾ ਬੰਨਿਆ ਗਿਆ ਸੀ ਜੀ, ਤੇ ਉਹ ਪੰਦਰਾਂ ਸਾਲ ਸਰਪੰਚ ਰਹੇ ਆ ਜੀ।
ਹਾਂਜੀ ਹਾਂਜੀ। ਵਾਹ ਜੀ ਵਾਹ ਜੀ।
ਤੇ ਹੁਣ ਵੀ ਤਕਰੀਬਨ ਜਿਹੜਾ ਵੀ ਸਰਪੰਚ ਕਾਗਜ਼ ਭਰਨ ਤੋਂ ਪਹਿਲਾਂ ਜਾਂ ਆਪਦੇ ਮਨ ਦੇ ਵਿੱਚ ਵਿਚਾਰ ਹੁੰਦੀ ਹੈ ਤਾਂ ਉਹ ਇਸ ਡੇਰਾ ਸਾਹਿਬ ਤੋਂ ਹੀ ਨਤਮਸਤਕ ਹੋ ਕੇ ਜੀ ਉਸ ਤੋਂ ਬਾਅਦ ਆਪਦਾ ਕਾਰਜ ਸ਼ੁਰੂ ਕਰਦਾ, ਤੇ ਇੱਥੋਂ ਹੀ ਜੋ ਆਪਦੀ ਪਹਿਲਾਂ ਸੇਵਾ ਸ਼ੁਰੂ ਕਰਕੇ ਤਾਂ ਤਕਰੀਬਨ ਹੀ ਉਹ ਨੇਪਰੇ ਚੜ੍ਹ ਜਾਂਦੀ ਹੈ ਜੀ ਗੱਲ।
ਹੂੰ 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 ਹੂੰ। ਵਾਹ ਜੀ। ਹੂੰ ਹੂੰ ਹੂੰ। ਹਾਂਜੀ, ਤੇ ਬਹੁਤ ਬਹੁਤ ਧੰਨਵਾਦ। ਤੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਆਪਾਂ ਸਾਰੇ ਰਲ ਕੇ ਇਸ ਪਾਵਨ ਪਵਿੱਤਰ ਅਸਥਾਨ ਦੀ ਸਾਂਭ ਸੰਭਾਲ ਕਰੀਏ, ਇਹਦੇ ਵਿੱਚ ਸੇਵਾ ਕਰੀਏ। ਇੱਥੋਂ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ, ਜਿਸ ਤਰ੍ਹਾਂ ਦੱਸਿਆ ਵੀ ਪੁਰਾਣੇ ਜਿਹੜੇ ਹੈ ਮੈਂਬਰ ਸਾਹਿਬ ਹੋਣੀ, ਸਾਧੂ ਸਿੰਘ ਜੀ ਹੋਣੀ, ਔਰ ਜਿਹੜੇ ਵੀ ਪੁਰਾਣੇ ਬਜ਼ੁਰਗਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ, ਕਿਉਂਕਿ ਇੱਕ ਇਹ ਜਿਹੜਾ ਸਾਂਝੀ ਜਗ੍ਹਾ ਦੇ ਵਿੱਚ ਕੋਈ ਵੀ ਸੇਵਾ ਕਰਦਾ ਹੈ, ਉਹਦੇ ਵਿੱਚ ਹਿੱਸਾ ਪੈਂਦਾ ਤੇ ਉਹਨਾਂ ਦੀ ਸਦਾ ਦੇ ਲਈ ਯਾਦ ਰਹਿ ਜਾਂਦੀ ਹੈ। ਅੱਜ ਜਿੰਨੇ ਆਪਾਂ ਹੋ ਸਕਦਾ ਵੀ, ਕਿਉਂਕਿ ਇਹ ਵੀਡੀਓ ਇੰਟਰਨੈਟ ਤੇ ਸਦਾ ਦੇ ਲਈ ਜਿਹੜੀ ਹੈ ਇੱਕ ਉੱਥੇ ਅਪਲੋਡ ਹੋ ਜਾਣੀ ਹੈ, ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਉਹ ਯਾਦ ਕਰਿਆ ਕਰਨਗੀਆਂ ਵੀ ਕਿਸੇ ਟਾਈਮ ਇਹਦੀ ਸੇਵਾ ਇਹਨਾਂ ਇਹਨਾਂ ਨੇ ਜਿੰਨੇ ਸਰੀਰ ਨੇ ਅੱਜ ਜਿੰਨੇ ਹਿੱਸਾ ਪਾ ਰਹੇ ਨੇ, ਲੰਗਰ ਦੀਆਂ ਸੇਵਾਵਾਂ ਕਰ ਰਹੇ, ਟਰੈਕਟਰਾਂ ਵਾਲੇ ਵੀਰਾਂ ਨੇ ਟਰੈਕਟਰਾਂ ਦੀ ਸੇਵਾ ਕੀਤੀ ਹੈ, ਤੇ ਇਹ ਇੱਕ ਯਾਦ ਹੁੰਦੀ ਹੈ। ਚੰਗੇ ਕੰਮਾਂ ਦਾ ਚੰਗਾ ਬੀਜ ਬੋਈਏ ਤੇ ਆਪਣੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਨਸ਼ੇ ਤੋਂ ਗੁਰੇਜ਼ ਕਰਕੇ ਇੱਥੇ ਚੰਗੀ ਸਿੱਖਿਆ ਮਿਲੇ, ਚੰਗੇ ਸਾਧੂ ਸੰਤ ਮਹਾਤਮਾ ਨਾਮ ਵਾਲੇ, ਧਰਮ ਵਾਲੇ ਪਾਸੇ ਨੂੰ, ਧਰਮ ਦੇ ਕਾਰਜਾਂ ਨੂੰ ਜਿਹੜਾ ਆਪਣੇ ਬੱਚਿਆਂ ਨੂੰ ਮੋੜ ਸਕਣ, ਆਪਣੇ ਬੱਚਿਆਂ ਨੂੰ ਆਪਾਂ ਇਸ ਪਾਸੇ ਨੂੰ ਤੋਰ ਸਕੀਏ। ਤੇ ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ, ਸੇਵਾਦਾਰਾਂ ਦਾ ਸਹਿਯੋਗ ਦੇਣ ਦੇ ਲਈ। ਸਾਰੇ ਜਿੰਨੇ ਵੀ ਨਗਰ ਦੇ ਮੋਹਤਬਾਰ ਸੱਜਣ ਇੱਥੇ ਮੌਜੂਦ ਨੇ, ਸਾਰਿਆਂ ਦੇ ਨਾਮ ਲਈਏ ਤਾਂ ਸਾਰਿਆਂ ਦੇ ਨਾਮ ਬਹੁਤ ਹੋ ਜਾਣੇ ਆ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ। ਆਸ ਹੈ ਜ਼ਰੂਰ ਜਿਹੜਾ ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਜ਼ਰੂਰ ਵੀਡੀਓ ਵਿੱਚ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਇੱਦਾਂ ਦੇ ਪੁਰਾਤਨ ਇਤਿਹਾਸਕ ਜਿਹੜੇ ਆ ਜਿੱਥੇ ਸਾਧੂ ਸੰਤ ਮਹਾਤਮਾ ਨੇ ਤਪ ਕੀਤਾ ਹੈ, ਬੰਦਗੀ ਕੀਤੀ ਹੈ, ਐਸੀਆਂ ਜਗ੍ਹਾਵਾਂ ਕਿੱਥੇ ਕਿੱਥੇ ਨੇ, ਉਹਨਾਂ ਦੇ ਆਪਾਂ ਦਰਸ਼ਨ ਕਰ ਸਕੀਏ, ਸੰਗਤਾਂ ਨੂੰ ਦਰਸ਼ਨ ਕਰਾ ਸਕੀਏ। ਜਿੰਨੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸਾਡੇ ਨਾਲ ਫੇਸਬੁੱਕ ਪੇਜ ਔਰ YouTube ਤੇ ਉੱਪਰ ਸੰਗਤਾਂ ਜੁੜੀਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਆਪਾਂ ਸਾਰਿਆਂ ਨੂੰ।